ਫਤਿਹਗੜ ਚੂੜੀਆਂ, ਬੱਦੋਵਾਲ ਕਲਾਂ, ਬੱਦੋਵਾਲ ਖੁਰਦ, ਹਕੀਮ ਬੇਗ, ਫੱਤੇਵਾਲੀ, ਹਰਤੋਵਾਲ ਅਤੇ ਰਮਦਾਸ ਨੂੰ ਜਾਣ ਵਾਲੀਆਂ ਸੰਗਤਾਂ ਦੀ ਮੰਗ ਹੋਈ ਪੂਰੀ। ਲੰਮੇ ਸਮੇਂ ਤੋਂ ਖਰਾਬ ਖੱਡਿਆਂ ਵਾਲੀ ਬੱਦੋਵਾਲ ਰੋਡ ਦਾ ਹੋਵੇਗਾ ਨਿਰਮਾਣ। ਬੱਦੋਵਾਲ ਰੋਡ ਦੀ ਨਵੀਂ ਬਣੇਗੀ ਸੜਕ। ਆਮ ਆਦਮੀ ਪਾਰਟੀ ਦੇ ਆਗੂਆਂ ਨੇ ਸੜਕ ਦੇ ਨਿਰਮਾਣ ਦੀ ਕਰਵਾਈ ਸ਼ੁਰੂਆਤ। ਕਿਹਾ, ਬਲਬੀਰ ਸਿੰਘ ਪੰਨੂ ਦੇ ਯਤਨਾਂ ਸਦਕਾ ਬਣ ਰਹੀ ਹੈ ਨਵੀਂ ਸੜਕ, ਜਲਦ ਹੀ ਬਣ ਕੇ ਹੋਵੇਗੀ ਤਿਆਰ, ਜਿਸ ਨਾਲ ਲੋਕਾਂ ਨੂੰ ਹੋਵੇਗਾ ਲਾਭ।
ਇਹਦਾ ਬਣਾਉਣ ਦੀ ਸ਼ੁਰੂਆਤ ਹੋਈ ਹੈ ਜੀ। ਕਿੰਨੇ ਕਰੋੜ ਦਾ ਪ੍ਰੋਜੈਕਟ ਆ, ਕਿੰਨੇ ਸਮੇਂ ਤੱਕ ਬਣ ਜਾਏਗੀ ਇਹ?
ਸਭ ਤੋਂ ਪਹਿਲਾਂ ਤੇ ਬਾਠ ਸਾਹਿਬ, ਮੈਂ ਬਹੁਤ-ਬਹੁਤ ਸ਼ੁਕਰਾਨਾ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਦਾ, ਜਿਨ੍ਹਾਂ ਨੇ ਇਸ ਇਲਾਕੇ ਦੀ ਬੜੇ ਲੰਮੇ ਸਮੇਂ ਤੋਂ ਲਟਕਦੀ ਹੋਈ ਮੰਗ ਨੂੰ ਪੂਰਾ ਕੀਤਾ ਅਤੇ ਬੱਦੋਵਾਲ ਰੋਡ ਜੋ ਨਰਕ ਦਾ ਰੂਪ ਬਣ ਚੁੱਕਿਆ ਸੀ ਪਿਛਲੀਆਂ ਸਰਕਾਰਾਂ ਦੇ ਸਮੇਂ, ਉਸ ਨੂੰ ਪੂਰਾ ਕਰਕੇ ਚੋਣਾਂ ਦੌਰਾਨ ਕੀਤਾ ਹੋਇਆ ਆਪਣਾ ਵਾਅਦਾ ਪੂਰਾ ਕਰਨ ਦਾ ਉਪਰਾਲਾ ਕੀਤਾ। ਇਹ ਜਿਹੜਾ ਪ੍ਰੋਜੈਕਟ ਹੈ ਬਾਠ ਸਾਹਿਬ, ਇਹ 3 ਕਰੋੜ ਤੇ 60 ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹੜਾ 13 ਅਤੇ 6 ਵਾਰਡ ਦੇ ਵਿੱਚ ਮੁਕੰਮਲ ਹੋਵੇਗਾ। ਅੱਜ ਇਸ ਦਾ ਜਿਹੜਾ ਸ਼ੁਭ ਆਰੰਭ ਕਰ ਦਿੱਤਾ ਗਿਆ। ਮੈਂ ਇਸ ਵਿਸ਼ੇਸ਼ ਤੌਰ ਦੇ ਉੱਤੇ ਇਸ ਉਪਰਾਲੇ ਨੂੰ ਅਮਲ ਵਿੱਚ ਲਿਆਉਣ ਵਾਸਤੇ ਸਾਡੇ ਸਿਟੀ ਪ੍ਰਧਾਨ ਤੇਜਵਿੰਦਰ ਸਿੰਘ ਰੰਧਾਵਾ ਨੇ ਬੜਾ ਯਤਨ ਕੀਤਾ। ਪੰਨੂ ਸਾਹਿਬ ਦੇ ਮਗਰ ਪੈ ਪੈ ਕੇ, ਪੰਨੂ ਸਾਹਿਬ ਨੂੰ ਬਾਰ-ਬਾਰ ਇਸ ਚੀਜ਼ ਵਾਸਤੇ ਕੰਪੈਲ ਕਰਕੇ ਕਿ ਪੰਨੂ ਸਾਹਿਬ, ਅਸੀਂ ਚੋਣਾਂ 'ਚ ਵਾਅਦਾ ਕੀਤਾ ਸੀ ਕਿ ਇਸ ਇਲਾਕੇ ਨੂੰ ਖੁਸ਼ਹਾਲੀ ਵਾਲੀ ਜ਼ਿੰਦਗੀ ਦੇਵਾਂਗੇ, ਨਰਕ 'ਚੋਂ ਕੱਢਾਂਗੇ। ਪਰ ਪੰਨੂ ਸਾਹਿਬ ਨੇ ਸਾਡੀ ਸਾਰਿਆਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਪਹਿਲ ਦੇ ਆਧਾਰ ਤੇ ਇਸ ਵਾਰਡ ਨੂੰ ਇਹ ਬਹੁਤ ਖੂਬਸੂਰਤ ਸੜਕ ਦੇਣ ਦਾ ਇੱਕ ਉਪਰਾਲਾ ਕੀਤਾ, ਜਿਹੜੀ ਕਿ ਕੰਕਰੀਟ ਨਾਲ ਬਣੇਗੀ, ਜਿਹੜੀ ਕਿ ਸਾਲਾਂ ਸਾਲ ਚੱਲੇਗੀ। ਅਤੇ ਠੇਕੇਦਾਰਾਂ ਦੇ ਨਾਲ ਅਸੀਂ ਇਹ ਮੌਕੇ ਦੇ ਉੱਤੇ ਗੱਲ ਕੀਤੀ ਕਿ ਕੰਮ ਦੇ ਵਿੱਚ ਕੋਈ ਊਣਤਾਈ ਨਹੀਂ ਆਉਣੀ ਚਾਹੀਦੀ। ਸਾਡੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਸਮੇਂ-ਸਮੇਂ ਦੇ ਉੱਤੇ ਇਸ ਕੰਮ ਨੂੰ ਚੈੱਕ ਵੀ ਕਰਦੀ ਰਹੇਗੀ। ਪ੍ਰਧਾਨ ਜੀ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਪੂਰੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਇਹ ਕੰਮ ਕਰਾਉਣਾ ਤਾਂ ਕਿ ਜਿਹੜੇ ਸਰਕਾਰ ਨੇ ਇਹ ਪੈਸੇ ਭੇਜੇ ਨੇ, ਉਹ ਸਹੀ ਮਾਇਨਿਆਂ ਵਿੱਚ ਅਮਲ ਵਿੱਚ ਆ ਸਕਣ। ਤੇ ਮੈਂ ਬਾਠ ਸਾਹਿਬ ਇੱਥੇ ਪੰਨੂ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਇਹ ਕੰਮ ਸ਼ੁਰੂ ਕਰਾਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਕੰਮ ਹੋਣ ਜਾ ਰਹੇ ਨੇ। ਸਾਰੇ ਇਸ ਚੀਜ਼ ਦਾ ਇੰਤਜ਼ਾਰ ਕਰੋ। ਸਾਰੀ ਹਲੇ ਟ੍ਰੇਲਰ ਸ਼ੁਰੂ ਹੋਇਆ, ਪਿਕਚਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦਿਖਾ ਦਿੱਤੀ ਜਾਵੇਗੀ।
ਪੰਨੂ ਸਾਹਿਬ, ਜਿਹੜਾ ਸਟੇਸ਼ਨ ਰੋਡ ਤੇ ਵੀ ਉਦੋਂ ਤੁਸੀਂ ਸ਼ੁਰੂਆਤ ਕਰਵਾਈ ਸੀ, ਪਿਛਲੇ ਦਿਨੀਂ ਤ੍ਰਿਪਤ ਬਾਜਵਾ ਐਮਐਲਏ ਵੀ ਆਏ ਸੀ ਤੇ ਉਹ ਆਂਹਦੇ ਵੀ ਉਹਨਾਂ ਦੇ ਕੋਸ਼ਿਸ਼ ਕੀਤੀ ਹੈ ਤੇ ਤਾਂ ਇਹ ਸਾਰਾ ਪਹਿਲਾਂ ਜਿਹੜਾ ਵਿਕਾਸ ਦੇ ਕੰਮ ਸ਼ੁਰੂ ਹੋਏ।
ਉਹ ਬਾਠ ਸਾਹਿਬ, ਕਿਸੇ ਬੰਦੇ ਦਾ ਕੋਈ ਪਰਸਨਲ ਇਹਦੇ ਵਿੱਚ ਨਿੱਜੀ ਉਪਰਾਲਾ ਨਹੀਂ। ਇਹ ਸਾਡੇ ਸਾਰੀ ਸੰਗਤ ਦੇ, ਜਨਤਾ ਦੇ ਟੈਕਸ ਦੇ ਪੈਸੇ ਨੇ, ਭਾਵੇਂ ਉਹ ਕੇਂਦਰ ਸਰਕਾਰ ਲਾਵੇ ਤੇ ਭਾਵੇਂ ਉਹ ਪੰਜਾਬ ਸਰਕਾਰ ਲਾਵੇ। ਪੈਸੇ ਤੇ ਸਾਡੀ ਟੈਨਿਓਰ ਦੇ ਵਿੱਚ ਕੰਮ ਸ਼ੁਰੂ ਹੋਇਆ ਨਾ। ਇਹ ਕੰਮ ਜਿਹੜਾ ਸਟੇਸ਼ਨ ਵਾਲਾ ਪਿਛਲੀ ਟੈਨਿਓਰ ਦੇ ਵਿੱਚ ਵੀ ਸ਼ੁਰੂ ਕਰਨ ਦਾ ਜਿਹੜਾ ਕੰਮ ਕੀਤਾ ਸੀ, ਪਰ ਉਦੋਂ ਇਹ ਕੰਮ ਕਿਉਂ ਨਹੀਂ ਸ਼ੁਰੂ ਹੋ ਸਕਿਆ? ਪੈਸੇ ਕਿਉਂ ਵਾਪਸ ਚਲ ਗਏ? ਇਸ ਚੀਜ਼ ਦਾ ਵੀ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਹਾਡੀ ਟੈਨਿਓਰ ਦੇ ਵਿੱਚ ਪੈਸੇ ਵਾਪਸ ਕਿਉਂ ਗਏ ਸਨ?
ਹੋਈ ਸੀ ਜੀ ਗੱਲ ਸੋਨੀ ਸਾਹਿਬ, ਉਹ ਆਂਹਦੇ ਵੀ ਪੈਸੇ ਅਸੀਂ ਛੱਡ ਕੇ ਗਏ ਸੀ, ਬਾਅਦ ਚ ਪੈਸੇ ਜਦੋਂ ਸਰਕਾਰ ਬਦਲੀ ਉਦੋਂ ਵਾਪਸ ਹੋਏ।
ਜਿਹੜੇ ਸਰਕਾਰੀ ਨਿਯਮ ਸੀਗੇ ਜੀ, ਉਦੋਂ ਉਹ ਲਾਗੂ ਨਹੀਂ ਸਨ ਹੁੰਦੇ। ਰੇਟ ਰਿਵਾਈਜ਼ ਹੋਣ ਕਰਕੇ ਜਿਹੜੇ ਆ ਨਾ
ਆਂਹਦੇ ਪੈਸੇ ਪਏ ਸੀ, ਕਿੰਨੇ ਕਰੋੜ ਰੁਪਈਆ ਬਜਟ ਵਿੱਚ ਪਿਆ ਸੀ।
ਪੈਸੇ 1 ਕਰੋੜ ਤੇ ਕੁਛ ਲੱਖ ਹੈਗਾ ਸੀਗਾ, ਪਰ ਉਹ ਰਿਲੀਜ਼ ਨਹੀਂ ਸੀ ਹੋਇਆ। ਜੇ ਤੇ ਰਿਲੀਜ਼ ਹੁੰਦਾ ਤੇ ਪੈਸੇ ਅਸੀਂ ਕਹਿ ਦਿੰਦੇ ਆ ਵੀ ਹਾਊਸ ਦੇ ਵਿੱਚ ਪਏ ਹੋਏ ਹਨ, ਪਰ ਉਹ ਰਿਲੀਜ਼ ਨਹੀਂ ਹੋਇਆ।
ਕਿੱਥੇ ਪਏ ਸੀਗੇ?
ਰਿਲੀਜ਼ ਖਜ਼ਾਨੇ ਵਿੱਚ ਪਏ ਸੀ ਪੈਸੇ।
ਅੱਛਾ।
ਠੀਕ ਹੈ। ਕੰਮ ਵੇਖੋ ਉਦੋਂ ਸ਼ੁਰੂ ਹੁੰਦਾ ਜਦੋਂ ਪੈਸੇ ਰਿਲੀਜ਼ ਹੋ ਜਾਣ। ਹੁਣ ਵੇਖੋ, ਸਟੇਸ਼ਨ ਰੋਡ ਦੀ ਤੁਸੀਂ ਗੱਲ ਕੀਤੀ ਹੈ, ਹੁਣ ਜਿੰਨਾ ਗਰਲ ਸਕੂਲ ਤੱਕ ਇਹ ਪਾਰਟ ਬਣ ਗਿਆ, ਠੀਕ ਹੈ ਜੀ, ਇਹਦੀ ਪੇਮੈਂਟ ਅੱਗੋਂ ਖਜ਼ਾਨੇ ਦੇ ਵਿੱਚੋਂ ਰਿਲੀਜ਼ ਹੋਣੀ ਹੈ ਤੇ ਤਾਂ ਅਗਲਾ ਕੰਮ ਬਣਨਾ। ਜੇ ਪੈਸੇ ਪਹਿਲਾਂ ਆਏ ਹੁੰਦੇ ਤੇ ਫਿਰ ਪੂਰੀ ਕਿਉਂ ਨਾ ਬਣਦੀ ਸਟੇਸ਼ਨ ਵਾਲੀ ਸੜਕ?
ਨਹੀਂ, ਉਹ ਇਹ ਜਿਹੜੇ ਹੁਣ ਪੈਸੇ ਤੇ ਹਾਲੀ ਵੀ ਨਹੀਂ ਰਿਲੀਜ਼ ਹੋਏ।
ਇਹ ਵੇਖੋ ਜੀ, ਖਜ਼ਾਨੇ ਚੋਂ ਪੈਸੇ ਆਉਣੇ ਨੇ, ਇਹਨਾਂ ਨੇ ਦੇਣਾ ਆਪਣਾ।
ਠੇਕੇਦਾਰ ਦੀ ਆਪਣੀ ਫਰਾਖਦਿਲੀ।
ਠੇਕੇਦਾਰ ਨੇ ਫਰਾਖਦਿਲੀ ਆਪਾਂ ਕਹਿ ਲਈਏ ਠੇਕੇਦਾਰੀ ਦੀ, ਜਾਂ ਸਾਡੇ ਤੇ ਉਹਨਾਂ ਦਾ ਵਿਸ਼ਵਾਸ ਕਹਿ ਲਓ, ਆਮ ਆਦਮੀ ਪਾਰਟੀ ਦੇ ਪੰਨੂ ਸਾਹਿਬ ਦੇ ਉੱਤੇ ਜਾਂ ਭਗਵੰਤ ਮਾਨ ਦੀ ਸੋਚ ਦੇ ਉੱਤੇ ਵਿਸ਼ਵਾਸ ਕਹਿ ਲਓ।
ਇੱਕ ਨਾ ਸ਼ਹਿਰ ਵਾਸੀਆਂ ਦੀ ਬੜੀ ਤਗੜੀ ਜਿਹੜੀ ਆ ਹੁਣ ਫੇਰ ਮੰਗ ਉੱਠੀ ਆ, ਉਹਦੇ ਵਿੱਚ ਇਹ ਕੀ ਆ ਵੀ ਸਾਲ ਪਹਿਲਾਂ ਜਿਹੜੀ ਸੰਗਤਪੁਰਾ ਰੋਡ ਬਣੀ ਸੀਗੀ, ਉਹ ਸਾਰੀ ਸੋਹੀਆਂ ਤੱਕ ਤੇ ਬਿਲਕੁਲ ਟੁੱਟ ਗਈ ਆ। ਇਹ ਆ ਵੀ ਪੰਨੂ ਸਾਹਿਬ ਨੂੰ ਨਾਲ ਲੈ ਕੇ ਤੁਹਾਡੇ ਜਿੰਨੇ ਸੀਨੀਅਰ ਵਲੰਟੀਅਰ, ਇੱਕ ਵਾਰੀ ਜਾ ਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਮਿਲਿਆ ਜਾਵੇ ਵੀ ਇਹ ਜਿਹੜੀ ਸੜਕ ਟੁੱਟ ਗਈ ਆ, ਠੇਕੇਦਾਰ ਨੂੰ ਜਾਂ ਜਿਹੜੀ ਇਹ ਟੀਮਾਂ ਬਣਾਈਆਂ ਭਗਵੰਤ ਸਿੰਘ ਮਾਨ ਨੇ, ਉਹ ਵੀ ਜਾ ਕੇ ਚੈੱਕ ਕਰਨ ਵੀ ਇਹ ਸ਼ਹਿਰ ਵਾਸੀਆਂ ਦਾ ਤੇ ਅਜੇ ਚਾਅ ਨਹੀਂ ਲੱਥਾ।
ਤੁਹਾਡੀ ਗੱਲ ਬਿਲਕੁਲ 16 ਆਨੇ ਖਰੀ ਹੈ ਜੀ। ਅਸੀਂ ਵੀ ਇਸ ਚੀਜ਼ ਨੂੰ ਬੜਾ ਨੋਟਿਸ ਲਿਆ ਵਾ ਇਸ ਚੀਜ਼ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੱਥੇ ਕਿਸੇ ਠੇਕੇਦਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੁਤਾਹੀ ਵਰਤੀ ਗਈ ਹੈ, ਇਸ ਚੀਜ਼ ਦੀ ਪੂਰੀ ਪਾਰਦਰਸ਼ੀ ਢੰਗ ਦੇ ਨਾਲ ਨਿਗਰਾਨੀ ਕਰਕੇ ਇਸ ਚੀਜ਼ ਨੂੰ ਦਰੁਸਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਹਲਕਾ ਜ਼ਿਆਦਾ ਧਾਲੀਵਾਲ ਸਾਹਿਬ ਦਾ ਨਾਲ ਲੱਗਦਾ।
ਕੀਤਾ ਸੀ।
ਉਹਨਾਂ ਨੇ ਐਫਰਟ ਕੀਤਾ ਸੀ, ਪਰ ਲੱਗਦਾ ਵੀ ਕਿਤੇ ਕਮੀ ਰਹਿ ਗਈ ਹੈ। ਪਰ ਫਿਰ ਵੀ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਅਤੇ ਧਾਲੀਵਾਲ ਸਾਹਿਬ ਨੂੰ ਕਿ ਧਾਲੀਵਾਲ ਸਾਹਿਬ ਇਹਦੇ ਉੱਤੇ ਨਕੇਲ ਕੱਸ ਕੇ ਸੜਕ ਨੂੰ ਜਿਹੜਾ ਦੁਬਾਰਾ ਨਵੇਂ ਸਿਰੇ ਦੇ ਉੱਤੋਂ ਜਿੱਥੋਂ ਜਿੱਥੋਂ ਕਮੀ ਰਹਿ ਗਈ ਉਹਨੂੰ ਠੀਕ ਕਰਾਇਆ ਜਾਏ ਅਤੇ ਠੇਕੇਦਾਰ ਦੀ ਜਿਹੜੀ ਹੈ ਇਹਦੇ ਵਿੱਚ ਇਨਕੁਆਇਰੀ ਕੀਤੀ ਜਾਏ। ਬਾਠ ਸਾਹਿਬ, ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਵੇਖੋ, ਤੁਸੀਂ ਸਵਾਲ ਕੀਤਾ ਸੀਗਾ ਵੀ ਸਟੇਸ਼ਨ ਵਾਲੀ ਸੜਕ ਜਾਂ ਉਸ ਪਾਰਟੀ ਦਾ ਜਾਂ ਉਸ ਪਾਰਟੀ ਦਾ ਇਹ ਦਾਅਵਾ ਠੋਕ ਰਹੇ ਨੇ ਵੀ ਅਸੀਂ ਕਰਾਈ ਜਾਂ ਇਹ ਖਜ਼ਾਨੇ 'ਚ ਪੈਸੇ ਸੀ, ਇਹ ਉਹ। ਪਰ ਮੈਂ ਇੱਥੇ ਇਹ ਚੀਜ਼ ਦੱਸਣੀ ਚਾਹੁੰਦਾ ਵੀ ਸ਼ਹਿਰ ਦਾ ਹੀ ਕੰਮ ਹੋ ਰਿਹਾ ਨਾ, ਕਿਤੇ ਬਾਹਰੋਂ ਤੇ ਨਹੀਂ। ਸੁੱਖ ਸਹੂਲਤਾਂ ਜਿਹੜੀਆਂ ਮਿਲਣੀਆਂ ਸ਼ਹਿਰ ਵਾਲਿਆਂ ਨੂੰ ਮਿਲਣੀਆਂ ਨੇ, ਤੇ ਅਸੀਂ ਸ਼ੁਕਰ ਕਿਉਂ ਨਹੀਂ ਕਰਦੇ? ਅਸੀਂ ਇਸ ਚੀਜ਼ ਦੇ ਵਿੱਚੋਂ ਕ੍ਰੈਡਿਟ ਵਾਰ ਦੇ ਵਿੱਚ ਪੈਣ ਦੀ ਸਾਨੂੰ ਕੀ ਲੋੜ ਆ? ਸ਼ਹਿਰ ਦਾ ਕੰਮ ਕਰਵਾਈਏ, ਜੇ ਮੌਕਾ ਆਇਆ ਤੇ ਇਸ ਮੌਕੇ ਦਾ ਫਾਇਦਾ ਉਠਾਈਏ, ਨਾ ਕਿ ਇਸ ਤਰ੍ਹਾਂ ਦੇ ਵਾਦ ਵਿਵਾਦ ਵਿੱਚ ਪਈਏ। ਸਾਡੇ ਸਾਰੇ ਸੀਨੀਅਰ ਸਾਥੀ ਜਿੰਨੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਕੰਮ ਸ਼ੁਰੂ ਹੋਏ ਨੇ, ਇਹਨਾਂ ਨੂੰ ਅਮਨ ਸ਼ਾਂਤੀ ਦੇ ਨਾਲ, ਵਧੀਆ ਢੰਗ ਦੇ ਨਾਲ ਚੱਲਣ ਦਿਓ। ਤੁਸੀਂ ਵੀ ਇੱਥੇ ਆਣ ਕੇ ਮਟੀਰੀਅਲ ਦੀ ਇਨਕੁਆਇਰੀ ਕਰੋ। ਜੇ ਕਿਤੇ ਤੁਹਾਨੂੰ ਵੀ ਕਮੀ ਜਾਪਦੀ ਹੈ ਕਾਉਂਸਲਰ ਸਾਥੀਆਂ ਨੂੰ, ਤੇ ਉਹ ਸਾਨੂੰ ਦੱਸਣ, ਆਬਜੈਕਸ਼ਨ ਕਰਨ, ਅਸੀਂ ਤੁਰੰਤ ਹਾਈ ਕਮਾਂਡ ਤੱਕ ਇਹ ਗੱਲ ਪਹੁੰਚਾਵਾਂਗੇ। ਕਿਸੇ ਚੀਜ਼ ਦੀ ਕਮੀ ਨਹੀਂ ਬਰਦਾਸ਼ਤ ਕੀਤੀ ਜਾਏਗੀ ਕੰਮ ਦੇ ਵਿੱਚ।
ਵੇਖੋ ਜੀ, ਇਹ ਵਾਰਡ 6 ਨੰਬਰ 'ਚ ਪੈਂਦੀ ਆ, ਇਹ ਮੇਰੀ ਵਾਰਡ ਆ। ਇਹਦੇ ਵਿੱਚ ਪਿਛਲੀਆਂ ਸਰਕਾਰਾਂ ਵੇਲੇ ਸਾਡੇ ਵੀ ਹੁਣ ਤੱਕ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਕਰ ਦਿੱਤੀ ਆ, ਆਪਾਂ ਬੜੀ ਕੋਸ਼ਿਸ਼ ਕੀਤੀ ਆ। ਇੱਥੋਂ ਦੀ ਲੋਕਾਂ ਨੂੰ ਲੰਘਣਾ ਮੁਸ਼ਕਲ ਸੀ, ਕਿਉਂਕਿ ਇਸ ਨੂੰ 30-40 ਪਿੰਡ ਪੈਂਦੇ ਨੇ, ਇੱਥੇ ਗੋਡੇ ਗੋਡੇ ਪਾਣੀ ਖਲੋਤਾ ਰਹਿੰਦਾ ਸੀ। ਅਸੀਂ ਪੰਨੂ ਸਾਹਿਬ ਦੇ ਨਾਲ ਸਲਾਹ ਕਰਕੇ ਅਸੀਂ ਇਹ ਸਾਰਾ ਜੋ ਰੋਡ ਦਾ ਕੰਮ ਚਾਲੂ ਕਰਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਬਹੁਤ ਸੋਹਣਾ ਰੋਡ ਬਣੂ। ਇਹ 30 ਫੁੱਟ ਦਾ ਰੋਡ ਬਣਨਾ ਵਾ ਔਰ ਇਹ ਰੋਡ ਜੋ ਕੰਕਰੀਟ ਦਾ ਬਣਨਾ ਤੇ ਬਹੁਤ ਵਧੀਆ ਬਣੂਗਾ। ਮੈਂ ਪੰਨੂ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡੀ ਇਹ ਗੱਲ ਸੁਣੀ। ਇਹਦੇ ਨਾਲ ਸਾਰੀ ਪਬਲਿਕ ਬਹੁਤ ਖੁਸ਼ ਰਹੂਗੀ ਔਰ ਆਪਾਂ ਇਹ ਕੰਮ ਠੇਕੇਦਾਰ ਸਾਹਿਬ ਨਾਲ ਹੋ ਕੇ ਮਜ਼ਬੂਤੀ ਨਾਲ ਕੰਮ ਕਰਾਵਾਂਗੇ। ਐਵੇਂ ਨਹੀਂ ਕਿ ਚਲਾਵਾਂ ਕੰਮ ਹੋਊਗਾ, ਬਹੁਤ ਵਧੀਆ ਕੰਮ ਹੋਊਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੋ ਸੜਕ ਆ, ਇਹ ਬਹੁਤ ਬਿਹਤਰ ਬਣ ਜਾਊਗੀ।
ਹਾਂਜੀ, ਮੈਂ ਨਾ ਸਰਦਾਰ ਬਲਬੀਰ ਸਿੰਘ ਪੰਨੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੀ ਸਾਰੇ ਹਲਕੇ ਦੀ ਪੁਕਾਰ ਸੁਣੀ, ਤੇ ਮੈਂ ਭਗਵੰਤ ਸਿੰਘ ਮਾਨ ਦੇ ਉਹਨਾਂ ਦਾ ਧੰਨਵਾਦ ਕਰਦਾ ਜੀ। ਇਹ ਕਾਫੀ ਲੰਮੇ ਸਮੇਂ ਤੋਂ ਇਹ ਨਰਕ ਨਰਕ ਹੀ ਹੈ ਜੀ। ਇੱਥੇ 1.5-1.5 ਫੁੱਟ ਪਾਣੀ ਖੜਾ ਹੁੰਦਾ ਸੀ। ਪਹਿਲਾਂ ਅਸੀਂ ਨਾਲੇ ਦਾ 20 ਲੱਖ ਰੁਪਏ ਦਾ ਨਾਲੇ ਦੇ ਪੈਸੇ ਲਾਏ ਜੀ। ਨਾਲੇ ਪਾਣੀ ਤੁਸੀਂ ਚੈੱਕ ਕਰ ਸਕਦੇ, ਪਾਣੀ ਹੁਣ ਬਿਲਕੁਲ ਨਹੀਂ ਹੈਗਾ। ਸੜਕ ਦਾ ਬਹੁਤ ਬੁਰਾ ਹਾਲ ਹੈ ਜੀ। ਇਹ ਹੁਣ RMC ਸੜਕ ਬਣਨ ਲੱਗੀ ਹੈ ਜੀ, 30 ਫੁੱਟ ਚੌੜੀ ਬਣੂਗੀ, ਜਿਹੜੀ ਕਿ ਬਾਦਲ ਕਹਿੰਦੇ ਸੀ ਬੰਬ ਨਾਲ ਟੁੱਟਦੀ, ਉਹ ਸੜਕ ਬਣਨ ਲੱਗੀ ਹੈ ਜੀ। ਇਹ ਸੜਕ 1200 ਮੀਟਰ ਇੱਧਰ ਬਣਨੀ ਹੈ ਜੀ ਤੇ 1000 ਮੀਟਰ ਥਾਣੇ ਦੇ ਫਰੰਟ ਸਾਈਡ ਤੇ ਬਣਨੀ ਹੈ ਜੀ। ਟੋਟਲ ਸਾਡੇ 3.5 ਕਿਲੋਮੀਟਰ ਸੜਕਾਂ ਬਣਨੀਆਂ। 3 ਕਰੋੜ 60 ਲੱਖ ਦਾ ਇਹ ਟੈਂਡਰ ਲੱਗਾ ਹੈ ਜੀ। 1 ਕਰੋੜ 40 ਲੱਖ ਦਾ ਟੈਂਡਰ ਲੱਗਾ ਸੀ ਸਾਡਾ ਵੱਖਰਾ ਜੀ, ਉਹ ਸਟੇਸ਼ਨ ਰੋਡ ਦਾ। ਇਹ ਜਿਹੜੇ ਲਿੰਕ ਰੋਡ ਫਤਿਹਗੜ੍ਹ ਨੂੰ ਮਿਲਦੇ ਆ, ਇਹ ਲਿੰਕ ਰੋਡ ਬਹੁਤ ਖਸਤਾ ਹਾਲਤ ਸੀ, ਜਿਹੜਾ ਅੱਜ ਅਸੀਂ ਬਹੁਤ ਬਹੁਤ ਸਾਰੇ ਜਾਣੇ ਅੱਜ ਸਰਦਾਰ ਬਲਬੀਰ ਸਿੰਘ ਪੰਨੂ ਦਾ ਧੰਨਵਾਦ ਕਰਨ ਆਏ ਆ, ਜਿਹੜਾ ਇਹ ਕੰਮ ਸ਼ੁਰੂ ਹੋਇਆ ਜੀ।